ਅਜੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਵੀ KALANAUR ਆਣ ਕੇ ਉਹਨਾਂ ਕਿਸਾਨਾਂ ਦਾ ਹਾਲ ਪੁੱਛਿਆ ਜਾਵੇ ਜਿਨ੍ਹਾਂ ਦਾ ਲੱਕ ਟੁੱਟ ਗਿਆ ਵਾ। ਔਰ ਕੋਈ ਮੁਆਵਜ਼ਾ ਦੇਣ ਦੀ ਵੀ ਗੱਲ ਕਰਦੇ ਨੇ, ਕੋਈ ਕਹਿੰਦਾ ਪੰਜ ਕਿੱਲੇ ਦਾ ਦੇਣਾ, ਪੰਜ ਕਿੱਲੇ ਦਾ ਦੇਣ ਨਾਲੋਂ ਘਰ ਹੀ ਰੱਖ ਲੈਣ, ਉਹਨਾਂ ਨੂੰ ਘਾਟਾ ਨਾ ਪੈ ਜੇ। ਕਿ ਪੰਚਾਇਤ ਦੀ ਪੰਜ ਛੇ ਕਰੋੜ ਦੀ ਆਮਦਨ ਹੈ ਤੇ ਪੰਜ ਛੇ ਕਰੋੜ ਫੌਰੀ ਤੌਰ ਤੇ ਕੱਢ ਕੇ ਤੇ ਕਿਸਾਨਾਂ ਦੀਆਂ ਜੇਬਾਂ ਵਿੱਚ ਪਾਉਣਾ ਚਾਹੀਦਾ, ਉਹਨਾਂ ਦੇ ਖਰਚੇ ਤੇ ਵਿਚਾਰਿਆਂ ਦੇ ਪੂਰੇ ਹੋ ਜਾਣ। ਤਬਾਹ ਹੋ ਗਏ ਨੇ, ਫਸਲ ਸੌ ਪਰਸੈਂਟ ਤਬਾਹ ਹੋ ਗਈ ਹੈ। ਤੇ ਜੇ ਸਰਕਾਰ ਨੇ ਕੁਝ ਨਾ ਦਿੱਤਾ ਤੇ ਮੈਂ ਕਿਸਾਨਾਂ ਨੂੰ ਯਕੀਨ ਦਿਵਾਉਣਾ ਵਾਂ, ਸਾਡੀ ਸਰਕਾਰ ਆਈ ਇਸ ਸਾਲ ਦਾ ਠੇਕਾ ਵਿਦ ਵਿਆਜ ਵਾਪਸ ਕਰਾਂਗੇ ਔਰ ਇਹੋ ਹੀ ਠੇਕੇਦਾਰਾਂ ਨੂੰ ਇੱਕ ਸਾਲ ਲਈ ਪੈਲੀ ਦੇ ਦਿਆਂਗੇ।
ਜੇ ਤੁਹਾਡੀ ਸਰਕਾਰ ਆਉਂਦੀ ਹੈ ਤੇ ਕੀ-
ਅਸੀਂ ਤੇ ਵੱਟ ਕੱਢ ਦਿਆਂਗੇ, ਪਹਿਲਾਂ ਵੀ ਕੱਢਦੇ ਰਹੇ ਹਾਂ।
ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ KALANAUR ਦੇ ਸਾਲੇਚੱਕ ਰੋਡ ਤੇ, ਜਿੱਥੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਜੀ ਲੰਗਾਹ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਇੱਥੇ KALANAUR ਪਹੁੰਚੇ ਹੋ, ਕੀ ਕਹੋਗੇ ਜੋ ਕਿਸਾਨਾਂ ਤੇ ਦੇਖ ਸਕਦੇ ਹੋ ਫਸਲਾਂ ਦਾ ਹਾਲ?
ਮੈਂ ਪਹਿਲਾਂ ਵੀ ਕਿਹਾ ਵਾ, ਬੜੀ ਦੁਖਦਾਈ ਗੱਲ ਹੈ ਕਿ KALANAUR ਦੀ ਪੰਚਾਇਤ ਬਾਰਾਂ ਸੌ ਏਕੜ ਹੈ, ਜ਼ਿਮੀਂਦਾਰਾਂ ਨੇ ਪੰਜਾਹ ਪੰਜਾਹ, ਪਚਵੰਜਾ ਪਚਵੰਜਾ, ਸੱਠ ਸੱਠ ਹਜ਼ਾਰ ਰੁਪਈਆ ਠੇਕਾ ਦਿੱਤਾ ਵਾ ਤੇ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਹਜ਼ਾਰ ਉੱਤੇ ਵੀ ਲੱਗ ਗਿਆ, ਲੱਖ ਲੱਖ ਨੂੰ ਇਹ ਪਹੁੰਚ ਗਏ ਨੇ। ਅਜੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਵੀ KALANAUR ਆਣ ਕੇ ਉਹਨਾਂ ਕਿਸਾਨਾਂ ਦਾ ਹਾਲ ਪੁੱਛਿਆ ਜਾਵੇ ਜਿਨ੍ਹਾਂ ਦਾ ਲੱਕ ਟੁੱਟ ਗਿਆ ਵਾ। ਔਰ ਕੋਈ ਮੁਆਵਜ਼ਾ ਦੇਣ ਦੀ ਵੀ ਗੱਲ ਕਰਦੇ ਨੇ, ਕੋਈ ਕਹਿੰਦਾ ਪੰਜ ਕਿੱਲੇ ਦਾ ਦੇਣਾ, ਪੰਜ ਕਿੱਲੇ ਦਾ ਦੇਣ ਨਾਲੋਂ ਘਰ ਹੀ ਰੱਖ ਲੈਣ, ਉਹਨਾਂ ਨੂੰ ਘਾਟਾ ਨਾ ਪੈ ਜੇ। ਜਦੋਂ ਠੇਕਾ ਜਿਹੜਾ ਵਾ ਚਾਲੀਆਂ ਚਾਲੀਆਂ, ਤੀਹਾਂ ਤੀਹਾਂ ਕਿੱਲਾਂ ਦਾ ਲੋਕਾਂ ਕੋਲੋਂ ਲਿਆ ਵਾ, ਸੌ ਪਰਸੈਂਟ ਮੁਆਵਜ਼ਾ ਦੇਣਾ ਚਾਹੀਦਾ ਵਾ। ਇਸ ਸਾਲ ਦਾ ਠੇਕਾ ਜਿਹੜਾ ਵਾ ਪੈਲੀਆਂ ਦਾ ਉਹ ਮਾਫ ਕਰਨਾ ਚਾਹੀਦਾ ਵਾ। ਜੇ ਸਰਕਾਰ ਕੋਲ ਪੈਸਿਆਂ ਦੀ ਘਾਟ ਹੈ ਕਿ ਇਸੇ ਪੰਚਾਇਤ ਦੇ ਪੈਸੇ ਕੱਢ ਕੇ ਤੇ ਤੁਰੰਤ ਕਿਸਾਨਾਂ ਤੇ ਮਜ਼ਦੂਰਾਂ ਨੂੰ ਵੰਡ ਦੇਣੇ ਚਾਹੀਦੇ KALANAUR ਦੇ ਵਿੱਚ।
ਪੰਚਾਇਤ ਦੀ ਆਪਣੀ ਆਮਦਨ ਬਹੁਤ ਜ਼ਿਆਦਾ ਹੈ ਜੀ।
ਮੈਂ ਉਹੀ ਗੱਲ ਕਹਿਣਾ ਕਿ ਪੰਚਾਇਤ ਦੀ ਪੰਜ ਛੇ ਕਰੋੜ ਦੀ ਆਮਦਨ ਹੈ ਤੇ ਪੰਜ ਛੇ ਕਰੋੜ ਫੌਰੀ ਤੌਰ ਤੇ ਕੱਢ ਕੇ ਤੇ ਕਿਸਾਨਾਂ ਦੀਆਂ ਜੇਬਾਂ ਵਿੱਚ ਪਾਉਣਾ ਚਾਹੀਦਾ, ਉਹਨਾਂ ਦੇ ਖਰਚੇ ਤੇ ਵਿਚਾਰਿਆਂ ਦੇ ਪੂਰੇ ਹੋ ਜਾਣ।
ਜੀ।
ਔਰ ਇਹ ਪੰਜਾਂ ਸਾਲਾਂ ਵਿੱਚ ਤੀਹ ਕਰੋੜ ਰੁਪਈਆ ਬਣ ਜਾਂਦਾ।
ਜੀ।
ਪਿਛਲੀ ਕਾਂਗਰਸ ਵੇਲੇ ਦਾ ਵੀ ਤੀਹ ਕਰੋੜ ਰੁਪਈਆ, ਇਹ ਸੱਠ ਕਰੋੜ ਦਾ ਸਾਨੂੰ ਇਹਨਾਂ ਨੇ ਹਿਸਾਬ ਹੀ ਨਹੀਂ ਦੱਸਿਆ, ਪਰਜਾ ਨੂੰ ਹਿਸਾਬ ਨਹੀਂ ਦਿੱਤਾ, ਲੋਕਾਂ ਨੂੰ ਹਿਸਾਬ ਨਹੀਂ ਦਿੱਤਾ, KALANAUR ਦੇ ਲੋਕਾਂ ਨੂੰ ਹਿਸਾਬ ਨਹੀਂ ਦਿੱਤਾ। KALANAUR ਦਾ ਪਾਣੀ ਸਾਰਾ ਸੜਕਾਂ ਤੇ ਫਿਰਦਾ ਵਾ।
ਦੋ ਦੋ ਫੁੱਟ ਡੂੰਘੇ ਸੜਕ ਸੜਕਾਂ ਤੇ ਟੋਏ ਪੈ ਗਏ ਨੇ, ਕੋਈ ਨਾਲਾ ਸਾਫ਼ ਨਹੀਂ ਕੀਤਾ। ਮੈਂ ਸਮਝਦਾ ਸਰਕਾਰ ਸੁੱਤੀ ਹੋਈ ਹੈ। ਸੁੱਤੀ ਹੋਈ ਸਰਕਾਰ ਨੂੰ ਮੈਂ ਜਗਾਉਣਾ ਚਾਹੁੰਦਾ ਕਿ KALANAUR ਦੇ ਪੈਸੇ KALANAUR ਦੇ ਕਿਸਾਨ ਨੂੰ ਦੇ ਕੇ ਇਹਨਾਂ ਦੀ ਬਾਂਹ ਫੜੀ ਜਾਵੇ। ਸਰਕਾਰ ਜਦੋਂ ਆਉਣਗੇ ਉਹ ਦੂਜੇ ਉਦੋਂ ਦੇ ਦਿਓ, ਫੌਰੀ ਤੌਰ ਤੇ ਇਹ ਪੈਸੇ ਕੱਢ ਕੇ ਤੇ ਇਹਨਾਂ ਨੂੰ ਦਿਓ ਤਾਂ ਕਿ ਡੰਗਰਾਂ ਆਪਣਿਆਂ ਨੂੰ ਪੱਠੇ ਲੈ ਕੇ ਪਾ ਸਕਣ ਤੇ ਆਪਣੇ ਵਿਆਜੀ ਪੈਸੇ ਜਿਹੜੇ ਲੈ ਕੇ ਲੋਕਾਂ ਨੇ ਠੇਕੇ ਤੇ ਦਿੱਤੇ ਨੇ ਜਾਂ ਫਸਲਾਂ ਤੇ ਲਾਏ ਨੇ, ਉਹ ਉਹ ਉਹਨਾਂ ਨੂੰ ਦੇ ਸਕਣ।
ਲੰਗਾਹ ਸਾਹਿਬ, ਸਾਰਾ ਪਾਣੀ ਹੜ੍ਹ ਦਾ ਇੱਥੋਂ ਨਿਕਲਿਆ, ਬਹੁਤ ਜ਼ਿਆਦਾ ਮਾਰ ਪਈ ਆ, ਪਰ ਜਿਹੜਾ ਵੀ ਜਾਂਦਾ ਸਿੱਧਾ ਡੇਰਾ ਬਾਬਾ ਨਾਨਕ ਜਾਂ ਰਮਦਾਸ, ਇਹ ਕਿਉਂ ਜੀ?
ਦਰਅਸਲ ਡੇਰਾ ਬਾਬਾ ਨਾਨਕ ਜਿਹੜਾ ਵਾ, ਇਹ ਜੇ ਉੱਥੋਂ ਨਾ ਤੁਸੀਂ ਟੁੱਟਦੀ ਤੇ ਇੱਥੋਂ ਟੁੱਟਦੀ ਹੁੰਦੀ ਹੈ। ਐਰਕਾਂ ਇੱਥੋਂ ਨਹੀਂ ਟੁੱਟੀ, ਡੇਰੇ ਬਾਬੇ ਨਾਨਕ ਤੋਂ ਕੋਰੀਡੋਰ ਤੋਂ ਟੁੱਟੀ ਹੈ ਤੁਸੀਂ, ਔਰ ਉੱਥੋਂ ਅੱਗੇ ਜਿਹੜੀ ਹੈ ਘੋਨੇ ਵਾਲੇ ਤੋਂ ਟੁੱਟੀ ਹੈ।
ਪਰ ਨੁਕਸਾਨ ਤਾਂ ਇੱਥੇ ਬਹੁਤ ਹੋਇਆ ਜੀ।
ਘੋਨੇਵਾਲ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਪੰਜ ਛੇ ਥਾਵਾਂ ਤੋਂ ਤੁਸੀਂ ਟੁੱਟ ਗਈ ਆ, ਔਰ ਉਹ ਦਸ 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 ਫੁੱਟ ਵੀ ਕਈਆਂ ਘਰਾਂ 'ਚ ਪਾਣੀ ਆਇਆ ਵਾ।
ਇੱਥੇ ਗੱਲ ਹੀ ਟੁੱਟੀ ਆ ਉਹ।
ਇਸ ਕਰਕੇ ਉਧਰ ਨੂੰ ਲੋਕ ਦੌੜਦੇ ਨੇ। ਇੱਥੇ ਕੁਦਰਤੀ ਇਹ ਘਰ ਬਚ ਗਏ ਨੇ ਉੱਚੇ ਥਾਂ ਤੇ ਹੀ, ਲੇਕਿਨ ਡੇਰੇ ਸਾਰੇ ਤਬਾਹ ਹੋ ਗਏ ਨੇ, ਫਸਲ ਸੌ ਪਰਸੈਂਟ ਤਬਾਹ ਹੋ ਗਈ ਹੈ। ਤੇ ਜੇ ਸਰਕਾਰ ਨੇ ਕੁਝ ਨਾ ਦਿੱਤਾ ਤੇ ਮੈਂ ਕਿਸਾਨਾਂ ਨੂੰ ਯਕੀਨ ਦਿਵਾਉਣਾ ਵਾਂ, ਸਾਡੀ ਸਰਕਾਰ ਆਈ ਇਸ ਸਾਲ ਦਾ ਠੇਕਾ ਵਿਦ ਵਿਆਜ ਵਾਪਸ ਕਰਾਂਗੇ ਔਰ ਇਹੋ ਹੀ ਠੇਕੇਦਾਰਾਂ ਨੂੰ ਇੱਕ ਸਾਲ ਲਈ ਪੈਲੀ ਦੇ ਦੇਵਾਂਗੇ ਔਰ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਹੈ ਉਹ ਇਹਨਾਂ ਦਾ ਖਾਤਾ ਪੂਰਾ ਕਰਾਂਗੇ।
ਡੰਗਰਾਂ ਦਾ ਉਹ ਵੀ ਇੱਥੇ ਨਹੀਂ ਪਹੁੰਚਦਾ ਜੀ।
ਉਹੀ ਮੈਂ ਤੁਹਾਨੂੰ ਕਿ ਇਹ ਗੱਲ ਕਹਿਣਾ ਵਾਂ ਵੀ ਲੋਕ ਜਿਹੜੇ ਨੇ ਉੱਚਾ ਥਾਂ ਵੇਖ ਕੇ ਗਾਂਹ ਲੰਘ ਜਾਂਦੇ ਨੇ। ਜਿਹੜੀ ਰਹਿਤ ਲੈ ਕੇ ਆ ਰਹੇ ਨੇ ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਇਹ ਇੱਕ ਕਾਨਪੁਰ ਤੋਂ ਵੀ ਆਇਆ ਵਾ, ਜੋ ਜੰਮੂ ਕਸ਼ਮੀਰ ਵਾਲੇ ਆਏ ਨੇ।
ਜੰਮੂ ਮੇ ਸਾਰੇ ਆਏ।
ਮੈਂ ਸਮਝਣਾ ਦੂਰ ਦਰਾਡਿਓਂ ਲੋਕ ਆਉਂਦੇ ਨੇ ਤੇ ਜਿੱਧਰ ਪਾਣੀ ਦਿਖਾਈ ਦਿੰਦਾ ਸੀ ਉਧਰ ਨੂੰ ਤੁਰੇ ਜਾਂਦੇ ਨੇ।
ਇੱਧਰ ਕੋਈ ਨੀ ਲੈ ਕੇ ਆਇਆ।
ਹੁਣ ਆ ਫਸਲਾਂ ਲੱਭਣ ਲੱਗੀਆਂ ਨੇ, ਇੱਥੇ ਫਸਲ ਸੌ ਪਰਸੈਂਟ ਤਬਾਹ ਹੋ ਗਈ ਹੈ ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇੱਥੇ ਫੌਰੀ ਤੌਰ ਤੇ ਆਉਣ ਤੇ ਇਹਨੂੰ ਠੀਕ ਕਰਨ।
ਕਿਰਨ ਦਾ ਪੁਲ ਵੀ ਰਹਿ ਗਿਆ।
ਤੇ ਜਿਹੜਾ ਹੜ੍ਹ ਆਇਆ, ਕਿਰਨ ਜਿਹੜੀ ਹੈ ਜੇ ਸਾਫ਼ ਹੋਏ ਤੇ ਪਾਣੀ ਛੇਤੀ ਖਿੱਚ ਸਕਦੀ ਹੈ, ਪਰ ਇਹਦੀ ਸਫਾਈ ਕੋਈ ਨਹੀਂ ਕੀਤੀ।
ਇੰਨਾ ਨੁਕਸਾਨ ਨਹੀਂ ਹੁੰਦਾ ਸਾਡਾ।
ਜਿਹੜੇ ਪੈਸੇ ਦਿੰਦੇ ਵੀ ਨੇ ਉਹ ਅਫਸਰ ਉਦੋਂ ਉਹ ਦਿੰਦੇ ਨੇ ਪੈਸੇ ਜਦੋਂ ਹੜ੍ਹ ਆ ਜਾਂਦਾ। ਜੇ ਉਹ ਉਹਨਾਂ ਨੇ ਖਾਣੇ ਹੁੰਦੇ ਨੇ, ਜੇ ਮੀਂਹ ਪੈ ਗਏ ਤਾਂ ਆਖਣਾ ਰੁੜ ਗਿਆ ਵਾ, ਅਸੀਂ ਤੇ ਸਫਾਈ ਕਰਾਤੀ ਸੀਗੀ।
ਜਿਹੜਾ ਭਗਵੰਤ ਮਾਨ ਨੇ ਵੀਹ ਹਜ਼ਾਰ ਦਾ ਅਨਾਉਂਸ ਕੀਤਾ ਵਾ ਅੱਗੇ ਏਕੜ ਦਾ, ਕਿੱਦਾਂ ਸਮਝਦੇ?
ਜੇ ਵੀਹ ਹਜ਼ਾਰ ਤੇ ਮਖੌਲ ਕੀਤਾ ਭਗਵੰਤ ਸਰਕਾਰ ਨੇ, ਆਮ ਪਾਰਟੀ ਸਰਕਾਰ ਨੇ ਮਖੌਲ ਕੀਤਾ। ਵੀਹ ਹਜ਼ਾਰ ਨਾਲ ਕਿਸਾਨ ਦਾ ਕੁਝ ਵੀ ਨਹੀਂ ਬਣਦਾ। ਔਰ ਸੈਂਟਰ ਨੇ ਵੀ ਮਖੌਲ ਕੀਤਾ ਵਾ ਸੋਲਾਂ ਸੌ ਕਰੋੜ ਦੇ ਨਾਲ। ਮੈਂ ਸਮਝਦਾ ਵਾਂ ਦੋ ਢਾਈ ਹਜ਼ਾਰ ਕਰੋੜ ਦਾ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਤਿੰਨ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਤੇ ਕੀ ਇਹਨਾਂ ਨੇ ਸੋਲਾਂ ਸੌ ਕਰੋੜ ਵਿੱਚੋਂ ਕੀ ਦੇਣਗੇ ਤੇ ਕੀ ਲੈਣਗੇ? ਹੜ੍ਹਾਂ ਦੇ ਖਾਤੇ ਵਿੱਚ ਛੇ ਸੱਤ ਹਜ਼ਾਰ ਕਰੋੜ ਰੁਪਈਆ ਪਿਆ ਹੋਇਆ ਵਾ ਪੰਜਾਬ ਪੰਜਾਬ ਸਰਕਾਰ ਕੋਲ, ਉਹ ਕੱਢ ਲੈਣ।
ਜੀ।
ਉਹ ਕਾਹਦੇ ਲਈ ਰੱਖਿਆ ਹੋਇਆ ਵਾ? ਉਹ ਲੋਕਾਂ ਨੂੰ ਦੇਣ ਫੌਰੀ ਤੌਰ ਤੇ।
ਜੀ।
ਉਹ ਪੈਸੇ ਹੀ ਇਸ ਮੱਧ ਵਿੱਚ ਖਰਚੇ ਜਾ ਸਕਦੇ ਨੇ, ਹੋਰ ਕਿਸੇ ਮੱਧ ਵਿੱਚ ਖਰਚੇ ਨਹੀਂ ਜਾ ਸਕਦੇ।
ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਕੀ?
ਅਸੀਂ ਤੇ ਵੱਟ ਕੱਢ ਦਿਆਂਗੇ, ਪਹਿਲਾਂ ਵੀ ਕੱਢਦੇ ਰਹੇ ਆ ਅਸੀਂ। ਮੈਂ ਅਸੀਂ ਹੁਣ ਵੀ ਯਕੀਨ ਦਿਵਾਉਂਦੇ ਹਾਂ, ਸਾਡੀ ਸਰਕਾਰ ਆਈ ਤੇ ਅਸੀਂ ਕਿਸਾਨ ਤੇ ਮਜ਼ਦੂਰ ਦੀ ਬਾਂਹ ਫੜਾਂਗੇ ਔਰ ਜਿਹੜਾ ਆ ਘਾਟਾ ਪਿਆ ਵਾ, ਇਹ ਘਾਟਾ ਪੂਰਾ ਕਰਾਂਗੇ ਵਿਦ ਵਿਆਜ।
ਇਹ ਸਨ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ, ਜਿਨ੍ਹਾਂ ਨੇ ਕਿਹਾ ਕਿ ਇਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਇਹ ਕਿਸਾਨਾਂ ਦੀ ਬਾਂਹ ਫੜਨਗੇ, ਜੋ ਇਹ ਨੁਕਸਾਨ ਹੋਇਆ ਇਸ ਸਾਲ ਉਹਦਾ ਵੀ ਮੁਆਵਜ਼ਾ ਪੂਰਾ ਦਿੱਤਾ ਜਾਏਗਾ। ਬਣੇ।